ਕੀ
ਅਗੇ ਜੇ ਚੱਲਿਆ ਕਾਲਾ ਜਿਹਾ ਪੀਲੇ ਹੁੰਦੇ ਆ। ਏਦਾਂ ਬਹੁਤ ਸੋਹਣਾ ਵਿੱਚ।
ਸਿੱਟ ਹੋ ਜੋ ਨਹੀਂ ਵਾੜੀ ਟੀਵੀ ਤੇ ਮੁੜ ਕੇ ਉਥੋਂ ਉੱਠ ਕੇ ਚੱਲ ਜਾ। ਇਹ ਆਖਿਆ ਵੀ ਉੱਥੇ ਇਹ ਨਾ ਵੇ ਮਹਾਰਾਜ ਨੇ ਕਿਰਪਾ ਹੀ ਕਰਤੀ, ਸੰਦ ਦੇ ਤੇ ਆਪਦੇ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ। ਅੱਜ ਦੇ ਵਲੌਗ ਦੀ ਦਿੱਤੀ ਜੀ ਆਪਾਂ ਸ਼ੁਰੂਆਤ ਕਰ ਸ਼ੁਰੂਆਤ ਕੀਤੀ ਜੀ, ਅੱਠ ਵਜਣ ਚ ਰਹਿ ਗਏ ਜੀ ਦਸ ਮਿੰਟ। ਦੁੱਧ ਦਾ ਛਕ ਲਿਆ ਜੀ, ਹੁਣ ਬਾਈਏ ਰੋਜ਼ ਦੀ ਰੂਟੀਨ ਵਾਂਗੂ ਪੱਠਾ ਡੱਕਾ। ਤੇ ਅੱਜ ਸ਼ਾਇਦ ਕੁਛ ਵਲੌਗ 'ਚ ਵੇਖਣ ਨੂੰ ਤੁਹਾਨੂੰ ਵੱਖਰਾ ਮਿਲੇ, ਸ਼ਾਇਦ, ਮੈਂ ਪੱਕਾ ਨਹੀਂ ਕਹਿ ਸਕਦਾ, ਜਿੱਥੋਂ ਤੱਕ ਮੈਨੂੰ ਲੱਗਦਾ ਸ਼ਾਇਦ ਮਿਲ ਸਕਦਾ। ਬਾਕੀ ਬੈਠੀਆਂ ਜੇ ਰਾਣੀਆਂ ਸੁੰਦਰਾਂ, ਹੁਣ ਪਾਈਏ ਪਹਿਲਾਂ ਪੱਠਾ ਡੱਕਾ ਕਿਉਂਕਿ ਧੁੱਪ ਬੜੀ ਲੱਗ ਜਾਂਦੀ। ਉਹ 'ਚ ਸ਼ਾਇਦ ਤੁਹਾਨੂੰ ਦਿਖੇ ਕੁਛ ਨਾ ਕੁਛ ਵੱਖਰਾ ਅੱਜ, ਬਾਕੀ ਕੁਛ ਕਹਿ ਨਹੀਂ ਸਕਦੇ। ਪੱਠਾ ਡੱਕਾ ਪਾ ਕੇ ਫਿਰ ਵੇਹਨੇ ਆ ਗਾੜੀ ਕੀ ਮਾਹੌਲ ਬਣਦਾ ਤੇ ਕੀ ਵੀ। ਜਦੋਂ ਪੱਠਾ ਡੱਕਾ ਪਾ ਕੇ ਤੇ ਆ ਗਏ ਜੇ। ਕੀ ਵੇਖਣ ਡਿਆ?
ਹਿਸਾਬ ਹੀ ਲਾਉਂਦੇ ਆ ਜੇ।
ਕਾਹਦਾ ਕਮਲ ਹੀ ਪਏ ਤੁਹਾਨੂੰ ਕੰਮ ਰੋਟੀ ਓ ਰੋਟੀ ਹੋਣ ਲੱਗਾ ਏ। ਮੈਂ ਆਪ ਖਾ ਖੂ ਕੇ ਫੇਰ ਹੀ ਖਵਾਉਣੇ ਆ ਬੰਦਿਆਂ ਨੂੰ। ਟਾਈਮ ਸਾਢੇ ਦਸ ਹੋ ਗਏ ਜੇ। ਆਹ ਨਜ਼ਾਰਾ ਲੱਭਣਾ ਜਿਹੜਾ ਘਿਓ ਕਿਆ ਘਰ ਦੇ ਦੁੱਧ ਦਹੀਂ ਦਾ ਇਹੋ ਫਾਇਦਾ ਖੁੱਲ੍ਹਾ। ਆਪਾਂ ਛਕ ਕੇ ਹੁਣ ਲੈਣ ਤਾ ਜੇ ਬੰਦਿਆਂ ਦਾ ਪ੍ਰਸ਼ਾਦਾ ਪਾਣੀ। ਮੈਂ ਨਾ ਇੱਕ ਗੱਲ ਦੱਸਦਾ ਤੁਹਾਨੂੰ, ਆਪਾਂ ਜੋ farming ਦਾ ਕੋਈ ਵੀ ਕੰਮ ਕਰਨੇ ਹਨਾ, ਸਾਡੇ ਮਹਾਰਾਜ ਦੀ ਕਿਰਪਾ ਰਹੀ ਕਿ ਨਹੀਂ ਬੰਦੇ ਦੀ ਥੋੜ ਨਹੀਂ ਵੱਜੀ। ਕਿਉਂ ਨਹੀਂ ਵੱਜੀ? ਕਿਉਂਕਿ ਇੱਕ ਜਿਹੋ ਜਿਹਾ ਆਪਾਂ ਖਾਂਦੇ ਉਹੋ ਜਿਹਾ ਉਹਨਾਂ ਨੂੰ ਖਵਾਉਂਦੇ। ਇੱਕ ਪੈਸਾ ਧੇਲਾ ਨਹੀਂ ਕਦੀ ਕਿਸੇ ਦਾ ਮਾਰਿਆ। ਇੱਕ ਸੌਣ ਨੂੰ ਵੀ ਬਿਸਤਰਾ ਬੁਸਤਰਾ ਜਿੰਨੇ ਜੋਗੇ ਹੈਗੇ ਆਪਾਂ ਦਿੰਦੇ ਹਾਂ। ਚਲੋ ਕਈ ਭਈਏ ਜਿਹੜੇ ਆਉਂਦੇ, ਕਈਆਂ ਨੂੰ ਨਾ ਆਦਤ ਹੁੰਦੀ ਹੈ। ਆਪਣੇ ਆ ਜਿੰਨਾ ਗੋਬਰ ਗੈਸ ਬਣਾਇਆ ਉਹ ਭਈਆਂ ਦਾ ਸਾਰਿਆਂ ਦਾ ਠੇਕਾ ਹੈ ਤੇ ਉਹਨਾਂ ਦੀ ਮਰਜ਼ੀ ਜਿੱਥੇ ਪੈਣਾ, ਪਰਾਲੀ ਥੱਲੇ ਪੈਂਦੇ, ਪਰਾਲੀ ਵਿਛਾ ਕੇ। ਕਈ ਵਾਰ ਹੁੰਦਾ ਕਈ ਜੱਟ ਜ਼ਿਮੀਂਦਾਰ ਵੀ ਨਹੀਂ ਗਲਤ ਹੁੰਦੇ, ਜਿਹੜੇ ਮੈਂ ਵੀਡੀਓ ਵੇਖਣਾ ਬੰਦੇ ਫੜ ਕੇ ਲਿਆਉਂਦੇ ਆ, ਕਈ ਵਾਰ ਉਹ ਵੀ ਨਹੀਂ ਗਲਤ ਹੁੰਦੇ। ਚਲੋ ਕਈ ਗਲਤ ਵੀ ਹੁੰਦੇ, ਪਰ ਕਈ ਬਹੁਤੇ ਗਲਤ ਵੀ ਨਹੀਂ ਹੁੰਦੇ ਕਿ ਉਹਨਾਂ ਨਜਾਇਜ਼ ਹੀ ਵੀਡੀਓ ਬਣਾ ਕੇ ਹਨਾ ਬੰਦਾ ਆਇਆ ਉਹ ਅੱਜ ਹਨਾ। ਚਲੋ ਕਈ ਵਾਰ ਹੋ ਵੀ ਜਾਂਦਾ ਵਾਧ ਘਾਟ, ਬਾਕੀ ਜਿਹੜੀ ਮੇਰੀ ਗੱਲ ਆ ਸੋਚ ਆਪਾਂ ਇੱਦਾਂ ਰੱਖਦੇ। ਬਾਕੀ ਹੁਣ ਛਕਾਈਏ ਪ੍ਰਸ਼ਾਦਾ ਪਾਣੀ। ਆਵੇ ਆਉਂਦੇ ਜੇ ਬੰਦੇ ਹੁਣ। ਆ ਆਪਣੇ ਪੱਖੇ ਲੱਗ ਜਾਣੇ ਜੇ ਸਾਰੇ ਨਵੇਂ ਫਾਰਮ 'ਚ। ਆ ਆਏ ਪੱਖੇ, ਲਿਆਓ ਲਿਆਓ ਰਾਜੂ, ਛੇਤੀ ਕਰੋ। ਚੱਲਣ ਦਿਆ ਇਹ ਕੰਮ ਪ੍ਰਸ਼ਾਦੇ ਪਾਣੀ ਦਾ ਪੂਰੇ ਜ਼ੋਰਾਂ ਸ਼ੋਰਾਂ 'ਚ। ਆਏ ਬੰਦ ਕਰ ਦੋ, ਧੜਕਣਾ ਨਹੀਂ ਕਰਨੀ ਏ।
ਧੜਕਣਾ।
ਧੜਕਣ ਬੰਦ ਕਰਨੀ ਵੀ
ਹਾਂਜੀ, ਧੜਕਣਾ ਦੀ ਸੈਟਿੰਗ ਕਰ ਰਹੇ ਹਾਂ ਜੀ।
ਸੈਟਿੰਗ ਤੇ ਬੜੀ ਕਰਦਾ।
ਥੋੜੀ ਛੋਟੀ ਮੋਟੀ ਕਮੀ ਸਮੀ ਦੇਖ ਰਹੇ ਪਾ।
ਅੱਜ ਚੱਲੋ ਫਿਰ ਸ਼ਾਮਾਂ ਨੂੰ ਜਾਓਗੇ ਗਾਵਾਂ ਨਹੀਂ?
ਮੈਂ ਪਹਿਲਾਂ ਯਾਰ ਕਿ ਸਫਾਈ ਕਰਾਓ ਪਹਿਲੇ ਸਭ ਤੋਂ ਪਹਿਲਾਂ।
ਸਫਾਈ ਹੋ ਗਈ, ਤੂੰ ਸਮਝ ਲੈ, ਤੂੰ ਗਾਵਾਂ ਦੱਸ।
ਨਹੀਂ ਹੁਣ ਆਂਦੇ ਆ ਬਦਲਨੇ ਆ।
ਹਾਂ, ਇਹ ਕਾ ਤੋਂ
ਆ ਵੀ ਬਦਲ ਲਓ।
ਆਹ ਦੂਜੇ ਲਾਉਣੇ ਆ ਨਾ, ਇਹ ਆ ਬਟਨ ਵਾਲਾ ਨਹੀਂ ਲਾਉਣਾ ਹੁਣ।
ਹੂੰ ਚੱਲੀਏ ਹੁਣੇ ਸ਼ਹਿਰ ਤੇ ਹੁਣੇ ਜਾਂਦੇ ਆ ਨਾ, ਭਟੂਰੇ ਖਾ ਕੇ ਆਈਏ।
ਹੁਣ ਨਹੀਂ, ਇਹਨਾਂ ਸਮਾਨ ਲੱਦਿਆ ਕੋਈ ਉਹਨਾਂ ਨੇ, ਮੈਂ ਨਾਨਕੇ ਚੱਲਿਆ।
ਠੀਕ ਹੈ।
ਉਹਨਾਂ ਅੰਬਾਲਿਓਂ ਸਮਾਨ ਲੱਦਿਆ ਤੇ ਜਾ ਕੇ ਲੈ ਆਇਓ।
ਜਦੋਂ ਆਖੋ
ਮੈਂ ਨਾਨਕੇ ਚੱਲਿਆ ਵਾਂ।
ਤੂੰ ਜਾ ਜਿੱਥੇ ਮਰਜ਼ੀ। ਅੱਜ ਪਾਤਾ ਜੇ ਵਜਨ ਇਹਨਾਂ ਦੇ, ਹੁਣ ਭਾਵੇਂ ਗੈਸ ਬਣੇ। ਆ ਵਜਨ ਨਾ ਵਜਨ ਪਾਉਣਾ ਆਊਗੀ ਗੈਸ ਹੈ।
ਕਿਵੇਂ?
ਆ ਜਿਹੜਾ ਵਜਨ ਪਾਤਾ ਏ, ਇਹ ਇਹ ਨਾ ਪ੍ਰੈਸ਼ਰ ਬਣੂਗਾ।
ਪ੍ਰੈਸ਼ਰ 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 ਆ ਬਈ ਇਹਦੀ।
ਚਲੋ ਵੀ।
ਇਹ ਆਪਣੀ ਜ਼ੀਰੋ ਪ੍ਰੈਸ਼ਰ ਗੈਸ ਹੁੰਦੀ ਬਈ, ਜਿੱਥੇ ਖੜ ਗਈ ਉੱਥੇ ਪਾਣੀ, ਤੇ ਜਦੋਂ ਆ ਹੁਣ ਰੱਖਤਾ ਤੇ ਧੱਕੇ ਧੱਕੇ ਨਾਲ ਜਾਣੀ ਆ ਗੈਸ, ਪ੍ਰੈਸ਼ਰ ਨਾਲ ਜਾਊਗੀ।
ਅੱਛਾ, ਹਾਂ ਹਾਂ ਹਾਂ, ਠੀਕ ਆ ਜੀ। ਆਹ ਲਾ ਜੈਕ ਕੱਲ ਲੈਣ ਗਏ ਆ ਆਪਾਂ। ਇਹਦੀਆਂ ਨਾ ਜਿਹੜਾ ਦੂਜਾ ਸੀ, ਉਹਦੀਆਂ ਹੋ ਗਈਆਂ ਸੀਲਾਂ ਲੀਕ, ਤੇ ਹੁਣ ਆਹ ਬਦਲਾਇਆ ਨਾ। ਹੁਣ ਅੱਗੇ ਹੁੰਦਾ ਵੀ ਡਰਿਲ ਆਪਾਂ ਨੂੰ ਥੱਲੇ ਰੱਖ ਕੇ ਕਰਨਾ ਪੈਂਦਾ, ਤੇ ਉਦੋਂ ਤਵੀ ਘੁੰਮਦੀ, ਤੇ ਹੁਣ ਇਹਦੇ ਨਾਲ ਟਰੈਕਟਰ ਤੋਂ ਹੀ ਡਿਸਟ੍ਰੀਬਿਊਟਰ ਤੋਂ ਕਰਕੇ ਤੇ ਤਵੀ ਤਾਂ ਠਾਂ ਹੋ ਜਾਂਦੀ। ਬੜਾ ਵਧੀਆ ਵੀ ਸਿਸਟਮ ਲੱਗਾ ਹੈ। ਤੇ ਮੇਰੇ ਹਿਸਾਬ ਨਾਲ ਕੱਸੀ ਕੁੱਸੀ ਗਈ, ਹੋ ਗਿਆ ਕੰਮ ਫਾਈਨਲ ਇਹਦਾ। ਆਹ ਤਾਰ ਥੋੜ੍ਹੀ ਜਿਹੀ ਜਾਪਦੀ ਅਜੇ ਪੈਣ ਵਾਲੀਆਂ ਇਹਨੂੰ। ਆਹ ਕੀ ਇਹਨਾਂ ਨੂੰ ਕਹਿ ਦਿੰਦੇ ਆ, ਕਲੰਪ। ਆਹ ਲੈ ਬੰਨੇ ਦਾ ਤੇ ਕੰਮ ਆਪਣਾ ਪੂਰਾ ਹੋ ਗਿਆ ਜੇ, ਡਨ ਪੂਰਾ ਫੁੱਲ ਜਿਹਨੂੰ ਕਹਿ ਦਈਏ ਕੰਪਲੀਟ ਹੋ ਗਿਆ। ਬਸ ਆਹ ਚ ਬੱਚੇ ਵੀ ਰੱਖੇ ਲਾਤੇ ਆ, ਬਸ ਹੁਣ ਇਹਨਾਂ ਦੇ ਉੱਤੇ ਰਹਿ ਗਈਆਂ ਟੈਂਕੀਆਂ, ਜਿਨ੍ਹਾਂ ਦਾ ਪਾਣੀ ਆਟੋਮੈਟ ਆਟੋਮੈਟਿਕ ਹੀ ਆਉਣਾ ਵੀ ਜਿੰਨਾ ਕੁ ਪੀਣਗੇ ਓਨਾ ਕੁ ਹੀ ਆਉਣਾ। ਕਈ ਵਾਰ ਹੁੰਦਾ ਵੀ ਆਪਾਂ ਪਾਣੀ ਸਾਫ਼ ਨਹੀਂ ਹੁੰਦੇ ਚ ਬੱਚੇ ਤੇ ਉਹ ਜਾਲਾ ਪੈ ਜਾਂਦਾ। ਜਾਲਾ ਪੈਣ ਦੇ ਕਾਰਨ ਵੀ ਵੀ ਬੜੀਆਂ ਬਿਮਾਰੀਆਂ ਹੋ ਜਾਂਦੀਆਂ, ਆਪਣੀ ਗਾਂ ਜਾਂ ਮੱਝ ਖਲੋਣਾ ਨਹੀਂ ਉਹਨੇ। ਆਹ ਵੇਖ, ਇੰਨਾ ਹੀ ਰਹਿਣਾ, ਇੰਨਾ ਵੀ ਨਹੀਂ ਮੇਰੇ ਹਿਸਾਬ ਨਾਲ ਰਹਿਣਾ ਜਿੰਨਾ ਕੁ ਪੀਣਗੀਆਂ। ਬਾਕੀ ਇੱਧਰੋਂ ਪੂਰਾ ਓਕੇ ਮਾਹੌਲ ਹੋਇਆ। ਇੱਕ ਦੂਜੀ ਗੱਲ ਮੇਰੇ ਭਰਾ, ਜਿਹਨੇ ਫਾਰਮ ਪਾਉਣਾ ਜਾਂ ਕੁਛ ਵੀ, ਘੇਰੇ ਘੇਰੇ ਛਾਂ ਦਾ ਪ੍ਰੋਗਰਾਮ ਜ਼ਰੂਰ ਕਰਿਓ। ਆਹ ਆਪਾਂ ਘੇਰੇ ਘੇਰੇ ਨਾ ਸਵਾਈਆਂ ਲਾਇਆ ਜੀ, ਸਵਾਈਆਂ ਹੋ ਗਿਆ, ਅਮਰੂਦ ਹੋ ਗਿਆ, ਘੇਰੇ ਘੇਰੇ ਮੇਰੇ ਹਿਸਾਬ ਨਾਲ ਨਿੰਮਾਂ ਹੋ ਗਈਆਂ, ਪਤਾ ਨਹੀਂ ਕਿੰਨੇ ਬੂਟੇ ਵਾਹਵਾ ਲਾਏ ਆ, ਦੋ ਤਿੰਨ ਸੌ ਬੂਟਾ ਲਾਇਆ। ਤੇ ਇਹਦਾ ਹਜੇ ਰੰਗ ਹੋਣ ਵਾਲਾ ਇੱਧਰਲੇ ਬੰਨੇ, ਤੇ ਉਹ ਮਿੱਟੀ ਮੁੱਟੀ ਪੱਧਰੀ ਹੋਣ ਵਾਲੀ। ਬਾਕੀ ਖੁਰਲੀ ਵੀ ਕੱਲ ਰਾਤੀ ਕਰਤੀ ਸਫਾਈ। ਸਾਡਾ ਇਰਾਦਾ ਹੈ ਅੱਜ ਵਾੜਾਂਗੇ ਗਾਵਾਂ, ਪਰ ਅੱਜ ਸਾਡਾ ਕੰਮ ਨਹੀਂ ਬਣਿਆ, ਥੋੜ੍ਹੇ ਜਿਹੇ ਕੰਮ ਸਾਡੇ ਰਹਿ ਗਏ। ਸਾਡਾ ਇਰਾਦਾ ਵੀ ਜਦੋਂ ਇੱਥੇ ਗਾਵਾਂ ਆ ਗਈਆਂ, ਮੁੜ ਕੇ ਕੋਈ ਦੂਜਾ ਬੰਦਾ ਨਾ ਅੰਦਰ ਆ ਸਕੇ, ਹਨਾ, ਤਾਂ ਕਰਕੇ ਥੋੜ੍ਹਾ ਜਿਹਾ ਕੰਮ ਲੇਟ ਕਰ ਲਿਆ। ਹੁਣ ਇੱਧਰਲੇ ਬੰਨੇ ਡਹਿ ਆ ਪਾਉਣ ਭੁੱਬਲ। ਹਾਂ, ਇਹੋ ਹੀ ਆ ਢੇਰ ਭੇਜੇ ਭਾ।
ਹਾਂਜੀ।
ਇਹ ਕਹੋ ਹੈਗਾ ਥੋੜਾ ਆਹ ਲੋਹਾ ਜਿਹਾ ਚੁੱਕ ਲੈਣਾ, ਗਾੜੀਆਂ ਫੇਰ ਪਾਉਣੀ।
ਚੁੱਕਦੇ ਆ ਹੁਣ ਥੋੜਾ ਜਿਹਾ ਪਾ ਲਈਏ ਨਾ।
ਆਹੋ, ਨਾਲ ਹੀ ਸਫਾਈਆਂ ਦਾ ਪੂਰਾ ਜ਼ੋਰ ਲੱਗਾ ਪਿਆ ਜੀ। ਸਫਾਈ ਸਫੂਈ ਕਰਕੇ ਵਾੜੀ ਗਾਵਾਂ। ਇਧਰ ਬਿਲਡਿੰਗ ਹੋਣ ਦਿਆ ਜੀ। ਵਾਹ, ਕਿੱਦਾਂ ਲੱਤਾਂ ਖਿਲਾਰ ਕੇ ਬੈਠਾ। ਚੰਗਿਆੜਾ ਹੋਰ ਕਿਤੇ ਨਾ ਪੈ ਜੇ। ਜਿੱਦਾਂ ਖਿਲਾਰੀਆਂ ਲੱਤਾਂ ਹੋਰ ਵਕਤ ਪਾਵੇਂ ਕਿਉਂ ਰਾਜ। ਇਧਰਲੇ ਬੰਨੇ ਵਾਲੇ ਦੀਆਂ ਆ ਆ ਖੇਲਾਂ ਖੁਰਲੀਆਂ ਜਿਸ ਚ ਪਾਣੀ ਆਉਣਾ, ਇਹ ਰਹਿੰਦੀਆਂ ਜੇ ਲੱਗਣ ਵਾਲਾ। ਇੱਧਰ ਰਹਿੰਦਾ ਹੀ ਕਾਫੀ ਕੰਮ ਅਜੇ, ਉਧਰ ਹੀ ਨਿਬੜਿਆ। ਪਾਣੀ ਨਾ ਦੇ ਧੋਣਾ ਲੈ ਆਉਣਾ। ਪਾਤਾ ਹੀ ਗੇੜਾ ਇਹਨਾਂ
हाँ, मुझे ला जल्दी।
ਵੇ ਅੰਗੂਠੇ ਕਾਠੇ ਪਾ ਕੇ।
ओए, तू करना पड़ लिया कर।
ਤੇ ਤੁਹਾਡੀ ਜੋ ਪਾਣੀ ਲੈ ਗਿਆ।
लोड मांग रहा देख।
ਪ੍ਰੈਸ਼ਰ ਵਾਲੀ ਸੂਈ ਕਿੱਥੇ ਇਹਦੀ?
हाथ का लोड देख उसमें जल्दी।
ਇਹ ਜ਼ੀਰੋ ਜ਼ੀਰੋ ਕਰਦੇ ਜਾਂ ਚੱਲੇ ਉਦੋਂ ਨਹੀਂ ਰੀਡਿੰਗ।
रीडिंग तो तुमको आऊंगा जल्दी।
ਰੀਡਿੰਗ ਉਦੋਂ ਨਹੀਂ ਜਦੋਂ ਫਿਰ ਦੁੱਧ ਦੇਣਗੇ ਤੇ।
जब तक लोड दे तुम सारे पहाड़े वाले।
ਆਹਾ, ਆ ਪੱਖੇ ਪੁੱਖੇ ਚੱਲਣ ਦੇ ਜੇ, ਲੈਂਦੀਆਂ ਜੇ ਆਨੰਦ ਹੁਣ ਰਮਾਨ ਨਾਲ ਬੈਠੀਆਂ ਜੇ। ਜਿੰਨੇ ਲੋਡ ਉਹਨੇ ਪੱਠੇ ਖਾਈ ਜਾਣੇ। ਕਈ ਕਰਦੇ ਆ ਵੀ ਬੰਨ੍ਹਦੇ ਪੱਠਿਆਂ ਦੇ ਉਹ ਵੇਲੇ ਇੱਕੇ ਵੇਲੇ ਆਂਦੇ ਬੰਨਣਾ, ਉਹ ਵੀ ਕੰਮ ਗਲਤ ਹੈ ਥੋੜਾ ਜਿਹਾ। ਟੈਂਕਰ ਆਇਆ ਜਾਂ ਦੁੱਧ ਲੈਣ, ਕੰਮ ਹੋਇਆ ਪਿਆ ਜਾਂ ਚਾਹੋ ਚਾਈ
ਓਏ ਨਹੀਂ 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 ਨਹੀਂ।
ਗੱਲ। ਸੰਗਦਾ ਇਹ, ਸੰਗਦਾ ਬਹੁਤ ਹੈ।
ਨਹੀਂ ਭਰਾਵਾ,
ਜਨਾਨੀ ਆ ਦੱਸ, ਪਖੰਡ ਕਰਦਾ। ਇਹ ਹਰਿਆਣੇ ਵਾਲੇ ਬਹੁਤ ਸੰਗਦੇ। ਅਸੀਂ ਚਾਹ ਆਪ ਨਹੀਂ ਪੀਂਦੇ, ਜਿੱਦਾਂ ਆਉਂਦੇ ਵੀਰ ਭਰਾ ਉਹਨਾਂ ਪਿਆਈ ਦਾ।
ਸਾਨੂੰ ਪਲਾਈ ਜਾਂਦੇ ਆ, ਚਾਹ ਪੀਂਦੇ ਨਹੀਂ ਹੈਗੇ।
ਤੂੰ ਕੀ ਪੀਣਾ, ਤੈਨੂੰ ਉਹ ਪਿਲਾ ਦਈਏ।
ਨਹੀਂ ਪੀਣਾ ਮੇਰਾ ਵੀ ਕੁਝ ਨਹੀਂ ਪੀਣਾ।
ਹਾਂ, ਉਹ ਚਾਹ ਵੀ ਨਹੀਂ ਪੀਂਦਾ, ਚਾਹ ਵੀ ਬੜੀ ਘੱਟ ਪੀਣਾ।
ਹੂੰ।
ਆ ਵੇ ਸਾਡੇ ਬੰਦੇ ਰਾਜਦੇ ਨਹੀਂ ਏ। ਓਏ ਆ ਜਾਓ, ਚਾਹ ਪੀ ਲੋ। ਮਾਂ ਦੇ ਕੰਮ ਨੂੰ ਚੜਨ ਲੱਗੇ ਮਗਰੇ ਚਾਹ ਚੁੱਕ ਲਿਆਉਂਦੇ ਗਏ। ਵਕਤ ਪਾਇਆ ਏ ਗੁਰੂ ਸੇ ਉਦੋਂ ਦੀ ਇੰਨੀ ਕੀ ਸੁੱਟੀ ਆ ਸਾਰੀ ਆ।
ਹੋਰ ਕਰਨਾ ਹੈ।
ਭਰਾਵਾ, ਇਹ ਸਾਰਾ ਵਿਹੜਾ ਮੈਂ ਪੂਰ ਕਰਤਾ ਤਿੰਨਾਂ ਕਿੱਲਿਆਂ ਦਾ।
ਦੋ ਟਰਾਲੀਆਂ ਮਿੱਟੀ ਪਾਤੀ।
ਆ
ਦੋ ਟਰਾਲੀਆਂ ਮਿੱਟੀ ਪਾਤੀ ਆ।
ਦਾ ਹੀ ਪਾਤੀ ਆ ਤੇ। ਚੱਲ ਆ ਚਾਹ ਪੀਓ। ਆਉਣਾ ਕਦੋਂ? ਪਰਸੋਂ?
ਆਉਂਦਾ ਆ।
ਟੋਕਰਾ ਸਿਰ ਤੇ ਤੇ ਵਾਜਾ ਮਾਰ ਜਾਣਾ।
ਆਪਾਂ ਨੂੰ ਪੈ ਗਿਆ ਸ਼ਹਿਰ ਕੰਮ, ਤੇ ਮਸ਼ੀਨ ਜਿਹੜੀ ਆਪਾਂ ਪਾਰਲਰ ਲਾਉਂਦੇ ਆ ਉਹਦਾ ਥੋੜਾ ਜਿਹਾ ਸਮਾਨ ਆਉਣਾ, ਤੇ ਉਹ ਲੈਣ ਲਈ ਮੈਂ ਤੇ ਵੀਰ ਜਾਂਦੇ ਹੁਣ ਸ਼ਹਿਰ ਅੰਮ੍ਰਿਤਸਰ। ਵੇਹਨੇ ਆ ਵੀ ਕਿੱਥੋਂ ਮਿਲਦਾ, ਕਦੋਂ ਆਉਣਾ। ਅੱਬਲ ਕੋਸ਼ਿਸ਼ ਤੇ ਇਹੋ ਕਰਾਂਗੇ ਵੀ ਗਾਵਾਂ ਦੇ ਟਾਈਮ ਆਪਾਂ ਆਪਦੇ ਕੰਮ ਤੇ ਹਾਜ਼ਰ ਹੋਈਏ। ਕਿੰਨੇ ਤਿੰਨ ਚਾਲੀ ਦੇ ਆਉਣਾ?
ਹਾਂ, ਤਿੰਨ ਚਾਲੀ ਦੇ ਆਉਣਾ।
ਤਿੰਨ ਚਾਲੀ ਤੇ ਆਉਣਾ ਆਂਦੇ, ਹਜੇ ਦੋ ਚਾਲੀ ਹੋਏ ਜੇ। ਵੇਖੋ ਕੀ ਬਣਦਾ। ਕਰੋ ਦਰਸ਼ਨ ਸੰਗਤਾਂ ਦੇ। ਅੱਜ ਐਤਵਾਰ ਯਾਰ, ਬਾਬਾ ਬੁੱਢੇ ਸਾਹਿਬ ਵੀ ਨਾ ਪੂਰੀ ਭੀੜ ਜੇ। ਸਾਡਾ ਥੋੜਾ ਜਿਹਾ ਸ਼ੀਸ਼ਾ ਜਿਹਾ ਖਰਾਬ ਆ, ਖਰਾਬ ਕੀ ਕਹਿ ਲਈਏ ਵੀ ਧੋਣ ਵਾਲਾ ਧੁਪਿਆ ਨਹੀਂ, ਤੇ ਸੰਗਤਾਂ ਦੀਆਂ ਪੂਰੀਆਂ ਲਹਿਰਾਂ ਬਹਿਰਾਂ ਹੋਈਆਂ ਪਈਆਂ ਜੀ। ਐਤਵਾਰ ਵੀ ਹਿਸਾਬ ਨਾਲ ਇੱਥੇ ਪੂਰਾ ਰੌਣਕ ਹੁੰਦੀ ਹੈ। ਮਹਾਰਾਜ ਘਰੇ, ਬਾਬਾ ਬੁੱਢੇ ਸਾਹਿਬ ਘਰੇ ਪੂਰੀ ਸੰਗਤ ਆਉਂਦੀ ਐਤਵਾਰ ਵੀ। ਉਹ ਟਰੈਕਟਰ ਰੀਪਰ ਜਿਨ੍ਹਾਂ ਨੇ ਮੱਥਾ ਟਿਕਾਉਣ ਆਉਣਾ। ਉਹ ਵੀ ਜੱਟੋਂ ਬੱਸ ਸਟੈਂਡ ਵੀ ਆ ਗਏ ਜੀ। ਰਾਣੀ ਅਸੀਂ ਲਾਤੀ ਜੀ ਉੱਥੇ। ਇਹ ਆਖਿਆ ਵੀ ਉੱਥੇ ਇਹ ਨਾ ਹੋਵੇ ਭੀੜ ਭੜੱਕਾ ਹੋਵੇ। ਹੁਣ ਲੈਨੇ ਆ ਸਮਾਨ, ਸੋਲਾਂ ਨੰਬਰ ਕਾਊਂਟਰ ਤੇ। ਆਪਾਂ ਤੇ ਆ ਕੇ ਖਲੋ ਗਏ ਜਿੱਥੇ ਖਲੋਣਾ, ਸੋਲਾਂ ਨੰਬਰ ਕਾਊਂਟਰ ਤੇ। ਨਿੱਕੇ ਹੁੰਦੇ ਆਉਣੇ ਹੁੰਦੇ ਹਾਂ, ਪਰ ਹੁਣ ਤੇ ਮਹਾਰਾਜ ਨੇ ਕਿਰਪਾ ਹੀ ਕਰਤੀ ਸੰਦ ਦੇ ਤੇ ਜੱਟੋ। ਸਮਾਨ ਤੇ ਸਾਡਾ ਗਿਆ ਜੇ ਮੇਲ। ਉਹਦਾ ਮੈਂ ਅੱਜ ਬੱਸ ਅੱਡੇ ਨਿੱਕੇ ਹੁੰਦੇ ਆਉਣੇ ਹੁੰਦੇ ਜਦੋਂ ਜਾਈਦਾ ਵਾਂਡੇ ਟਿੰਡੇ ਹੁੰਦੇ, ਚਲੋ ਮਹਾਰਾਜ ਨੇ ਕਿਰਪਾ ਕਰਤੀ ਦੇ ਤੇ ਸੰਦ। ਪਰ ਅੱਜ ਮੈਂ ਇਹ 'ਚ ਇਹ ਚੀਜ਼ ਵੇਖੀ ਬੱਸ ਅੱਡੇ 'ਚ, ਆਸ਼ਕੀ ਨਰੀ ਕੁੜੀ ਇਹ ਕਈ ਦੇ ਆਸ਼ਕੀ ਮਾਰਨ ਆਉਂਦੇ ਆ। ਇਹ ਉਸੇ ਅੱਧਾ ਪੌਣਾ ਘੰਟਾ ਖਲੋਤੇ ਰਹੇ, ਇਹੋ ਕੁਛ ਵੇਖਿਆ। ਗਲਤ ਗੱਲ ਹੈ ਯਾਰ। ਬਾਕੀ ਚਲੋ ਆਪੋ ਆਪਣੀ ਬੰਦੇ ਦੀ ਸੋਚ ਹੈ, ਪਰ ਮੈਂ ਜਿਹੜੀ ਚੀਜ਼ ਇੱਥੇ ਆਣ ਕੇ ਵੇਖੀ ਨਾ ਉਹ ਵੇਖੀ। ਬਾਕੀ ਬੜੇ ਟਾਈਮ ਬਾਅਦ ਇੱਥੇ ਆਏ ਹਾਂ। ਸਮਾਨ ਵੀ ਸਾਡਾ ਮਿਲ ਗਿਆ ਜੀ, ਇਹਦੇ ਛੇ ਸੌ ਰੁਪਈਆ ਕਿਰਾਇਆ ਲਿਆ ਜੀ ਉਹਨੇ। ਆਇਆ ਕਿੱਥੋਂ? ਲੁਧਿਆਣੇ ਕਿੱਥੋਂ?
ਅੰਬਾਲੇ।
ਅੰਬਾਲਿਓਂ ਆਇਆ ਜੀ। ਬਾਕੀ ਚਲੋ ਮਿਲਦੇ ਹਾਂ, ਭੀੜ ਭਾੜ ਚੋਂ ਨਿਕਲ ਜੀ। ਭੁੱਖ ਲੱਗੀ ਰਹੇ, ਕੱਲ ਵਾਲੀ ਥਾਂ ਤੇ ਆ ਗਏ ਜੀ। ਵਾਹ ਖਿੱਚੀਏ ਕੰਮ ਕਰ, ਕੱਲ੍ਹ ਹੀ ਬੜੇ ਸਵਾਦ ਲੱਗੇ, ਫੇਰ ਅੱਜ ਉੱਥੇ ਆਣ ਕੇ ਖਾਣ ਲੱਗੇ ਜੀ ਭਟੂਰੇ। ਗੱਡੀ ਅਸੀਂ ਦਿੱਤੀ ਸਾਈਡ ਤੇ ਲਾ। ਸਮਾਨ ਸਾਡਾ ਮਿਲ ਗਿਆ, ਮੇਰਾ ਇਰਾਦਾ ਜਾਂਦੇ ਖਾ ਲਈਏ। ਮੈਂ ਕਿਹਾ ਸਮਾਨ ਤੇ ਲੈ ਲਈਏ, ਫਿਰ ਮੁੜ ਕੇ ਗਾਲਾਂ ਖਾਈਏ। ਆ ਲਾ ਤੇ ਚੋਬਰਾਂ ਨੇ, ਲਿਆਓ ਲਿਆਓ, ਸਬਰ ਨਹੀਂ ਹੁੰਦਿਆ ਹੋਣਾ। ਵੇਖੇ ਹੋਣੀ ਵੇਖਣਗੇ ਹੁਣ ਜਦੋਂ ਆਹ ਵਲੌਗ ਵੇਖਿਆ ਨਾ ਉਹਨਾਂ, ਬੜੇ ਰੋਣਾ ਆ ਵੀ ਇੱਥੇ ਕੰਮ ਚੋਬਰਾ।
ਚਾਰ ਚਾਰ ਖਾਣੇ ਹੀ।
ਚਾ ਦੇਖੀ ਜਾਊ।
ਹਾਂ, ਆਪਾਂ ਨੇ ਚਾਰ ਲੰਘਾਉਣੇ, ਤੂੰ ਵੇਖ ਆਪਦਾ। ਆ ਪੀ ਕੇ ਕਰ ਲਈਏ ਤਿਆਰੀ। ਘੁੱਟ ਕੇ ਮਾਰੀ ਬਾਰੀ, ਢਿੱਲੀ ਵੱਜੀ।
ਢਿੱਲੀ ਲੱਗੀ ਹੈ।
ਚੋਬਰ ਸਾਡੇ ਦੋ ਹੀ ਖਾਦੇ, ਗਰਮੀ ਬੜੀ ਅੰਦਰ ਹਨਾ।
ਹੋਰ ਗਰਮੀ ਬਹੁਤ ਸੀ ਯਾਰ।
ਹੈਗਾ ਸਵਾਦ ਹੀ ਕੰਮ
ਹਾਂ, ਸਵਾਦ ਤਾਂ ਆਇਆ ਸੀ ਬਈ।
ਪੂਰਾ ਓਕੇ ਮਾਹੌਲ। ਕਰੀਏ ਬੈਗ ਹੁਣ, ਚਵਾਈ ਦਾ ਟਾਈਮ ਹੋ ਗਿਆ, ਸਾਢੇ ਚਾਰ ਹੀ ਹੋ ਗਏ। ਇਹਨੂੰ ਇੱਕ ਅੱਧਾ ਕੰਮ ਹੋਰ ਹੀ ਉਹ ਕਰਕੇ ਤੇ ਫਿਰ ਜਾਣਾ ਜੀ ਘਰੇ। ਹੂੰ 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 ਸ਼ਹਿਰ 'ਚ ਭੀੜ ਭੜੱਕਾ ਹੀ ਬਹੁਤ ਜ਼ਿਆਦਾ। ਮੈਂ ਨਾ ਸ਼ਹਿਰੋਂ ਇਹ ਹਿਸਾਬ ਲਾਇਆ, ਜਿਹੜੀ ਡਰਾਈਵਰੀ ਆ ਨਾ, ਉਹ ਸ਼ਹਿਰ 'ਚ ਡਰ ਕੇ ਨਹੀਂ ਕਰਨ ਵਾਲੀ। ਜੇ ਆਖੀਏ ਮਜੇ ਮਜੇ ਹੌਲੀ ਹੌਲੀ ਡਰ ਡਰ ਕੇ, ਟੈਂਪੂਆਂ ਟੂੰਪੂਆਂ ਵਾਲੇ ਬੜੇ ਭੂਏ ਚੜ੍ਹਦੇ। ਉਹਨਾਂ ਰਸ਼ਕੇ ਵਾਲਿਆਂ ਦਾ ਸਭ ਤੋਂ ਜ਼ਿਆਦਾ ਭੀੜ ਬੱਸ ਅੱਡੇ 'ਚ ਉਹਨਾਂ ਦੀ ਆ। ਚਲੋ ਉਹਨਾਂ ਦੀ ਵੀ ਰੋਟੀ ਆਪਾਂ ਮਾੜਾ ਵੀ ਨਹੀਂ ਕਹਿ ਸਕਦੇ, ਪਰ ਰੋਟੀ ਵੀ ਕਿਸ ਹਿਸਾਬ ਨਾਲ ਖਾਈਦੀ ਹੁੰਦੀ ਆ। ਇਹ ਨਹੀਂ ਵੀ ਤੁਸੀਂ ਗੱਡੀ ਵਾਲੇ ਦੇ ਵਿੱਚ ਮਾਰ ਦਿਓ, ਉਹਦੀ ਗੱਡੀ ਛੱਡ ਦਿਓ, ਆਪਣੇ ਦਸ ਵੀਹਾਂ ਬਦਲੇ ਤੇ ਉਹਦਾ ਅਗਲੇ ਦਸ ਵੀਹ ਹਜ਼ਾਰ ਦਾ ਨੁਕਸਾਨ ਕਰ ਦਿਓ। ਚਲੋ ਰੋਟੀ ਆ, ਬੰਦਾ ਹੌਲੀ ਹੌਲੀ ਰੱਜਦਾ ਤੇ ਹੈਗਾ ਨਹੀਂ ਆ ਪੈਸਿਆਂ ਨਾਲ, ਭਾਵੇਂ ਵੱਡਾ ਆ ਭਾਵੇਂ ਕੋਈ ਨਿੱਕਾ ਕਾਰੋਬਾਰ ਵਾਲਾ ਭਾਵੇਂ ਵੱਡੇ ਵਾਲਾ। ਤੇ ਨਹੀਂ ਹੁਣ ਜਿਹੜੇ ਚਲੋ ਰੋਜ਼ ਸ਼ਹਿਰੀ ਬਹਿਰੀ ਜਾਂ ਕੁਛ ਉਹਨਾਂ ਨੂੰ ਭੇਜਦੇ ਆ, ਜਿਹਨੇ ਕਈ ਵਾਰ ਆਉਣਾ ਕਿਤੇ ਕਿਤੇ ਉਹਦੀ ਉੱਥੇ ਲੈਣੀ ਕਰ ਦਿੰਦੇ ਹਿਸਾਬ ਲਈਏ ਦੇਖੋ। ਉਹਦਾ ਜਿੱਦਾਂ ਮਰਜ਼ੀ ਆ, ਸਰਕਾਰਾਂ ਨੇ ਸੜਕਾਂ ਦਾ ਬੜਾ ਵੱਟ ਕੱਢਿਆ ਵਾ, ਪੂਰਾ ਓਕੇ ਮਾਹੌਲ ਹੀ ਬਣਾਇਆ ਜੇ ਕੰਮ। ਪਰ ਸਾਡਾ ਸ਼ੀਸ਼ਾ ਕਹਿੰਦਾ ਸਾਨੂੰ ਸ਼ਰਮ ਹੀ ਆਉਂਦੀ ਦੱਸਣ ਲੱਗਿਆ ਵੀ ਸੜਕ ਦਿਖਣ ਨਹੀਂ ਦਈ। ਮੈਂ ਨਾ ਆਹ ਵੇਖੋ ਆਉਂਦੇ ਅਸੀਂ, ਮੈਂ ਰਾਹ 'ਚ ਵੇਖਿਆ ਕੋਈ ਭੈਣਾਂ, ਬੀਬੀਆਂ ਭੈਣਾਂ ਜਿੱਦਾਂ ਵੀ ਆ, ਉਹ ਵਿਚਾਰੀਆਂ ਸਕੂਲੋਂ ਡਿਊਟੀ ਕਰਕੇ ਆਉਂਦੀਆਂ, ਥੱਕੀਆਂ ਟੁੱਟੀਆਂ ਹੋਣੀਆਂ, ਘਰੇ ਜਾਂਦਿਆਂ ਸੱਸਾਂ ਨੇ ਜਿਹੜੀ ਵਿਚਾਰੀ ਹੋਊਗੀ ਇਕੱਠੀ ਸੱਸ ਨਾਲ, ਉਹਨੇ ਜਾ ਕੇ ਭਾਰੀ ਬਣਾ ਦੇਣੀ ਜੇ ਕੋਈ ਹੋਈ ਹੋਈ ਉਹ ਹੋਈ ਅੰਨ ਪਾਣੀ ਕਰ ਫਲਾਣਾ ਢਮਕਾਣਾ। ਹੋਸੀਆਂ ਨੇ ਪਈਆਂ ਤੁਹਾਨੂੰ ਪਤਾ ਇਦਾਂ ਕਰਕੇ ਸਕੂਲੋਂ ਪੜ੍ਹਾ ਕੇ ਨਿਆਣਿਆਂ ਨਾਲ ਸਿਰ ਖਪਾਈ ਕਰਕੇ। ਤਾਂ ਕਰਕੇ ਵੀ ਜੇ ਅਗਲੀਆਂ ਵਿਚਾਰੀਆਂ ਪੈਸੇ ਕਮਾਉਂਦੀਆਂ ਆ ਤੇ ਤੁਸੀਂ ਥੋੜਾ ਜਿਹਾ ਮਗਰੋਂ ਅੰਨ ਪਾਣੀ ਕਰ ਲਿਆ ਕਰੋ, ਤੇ ਨਹੀਂ ਹੁੰਦਾ ਇਹ ਗੱਲ ਤੇ ਨਹੀਂ ਹੁੰਦੀ ਵੈਸੇ। ਬਾਕੀ ਚਲੋ ਪਹੁੰਚ ਕੇ ਕਰ ਚਵਾਲੋਂ ਜੋ ਭਰਾ ਡਰਾਮੀ ਫੜੀ ਜੇ ਇਹ ਨਾ ਲੀਕ ਹੋ ਗਈ ਸੀ ਪਹਿਲੀ।
ਹਾਂ, ਪਹਿਲੇ ਲੀਕ ਹੋ ਗਈ ਸੀ।
ਪਹਿਲੀ ਹੋ ਗਈ ਲੀਕ ਤੇ ਹੁਣ ਬਦਲਾ ਇਹਦੇ ਵਿੱਚ ਗਰਮ ਪਾਣੀ ਪਾ ਕੇ ਤੇ ਪਾਈਪਾਂ ਧੋਵਿਆ ਕਰਨੀਆਂ ਜੇ ਉਹਦੀਆਂ ਪਾਰਲਰ ਦੀਆਂ, ਉਹਦੇ ਕਰਕੇ ਲਈ ਆ ਝਬਾਲੋਂ। ਜਦੋਂ ਮੈਂ ਅੱਗੇ ਗੱਲ ਕਰਨਾ, ਜਦੋਂ ਬੱਸ ਅੱਡੇ 'ਚ ਵੀ ਚਲੋ ਹੈਗੀ ਤਾਂ ਉਹ ਵੀ ਮਾੜੀ ਗੱਲ ਹੈ ਜਿਹੜੇ ਬੱਸ ਅੱਡੇ ਜਾ ਕੇ ਆਸ਼ਕੀਆਂ ਮਾਰਨ ਦੇ, ਪਰ ਮੈਂ ਜਿਹੜੀ ਮਾੜੀ ਸਭ ਤੋਂ ਘਟੀਆ ਗੱਲ ਮੈਂ ਜਿਹੜੀ ਗਿਣਦਾ ਨਾ, ਜਿਹੜੀ ਲੋਕ ਗੁਰਦੁਆਰਿਆਂ ਜਾ ਕੇ ਕੰਮ ਕਰਦੇ। ਇਹ ਨਹੀਂ ਵੀ ਇਕੱਲੇ ਮੁੰਡੇ ਕੁੜੀਆਂ ਦੀ ਗਲਤੀ ਹੁੰਦੀ ਹੈ ਹਨਾ, ਤਾਂ ਕਰਕੇ ਵੀ ਜਿਨ੍ਹਾਂ ਨੇ ਗੁਰਦੁਆਰਿਆਂ ਜਾ ਕੇ ਇਹ ਕੰਮ ਕੀਤੇ ਆ ਉਹਨਾਂ ਨੂੰ ਦੇਣ ਦੀ ਦੇਣ ਦੀਆਂ ਲੈਣੀਆਂ ਪੈਂਦੀਆਂ। ਇੱਦਾਂ ਦਾ ਕੋਈ ਹੁੰਦੀ ਕਹਾਵਤ ਜੀ, ਉਹ ਕੰਮ ਹੁੰਦੇ ਆ ਜੀ, ਲੈਣੀਆਂ ਦੀਆਂ ਦੇਣੀਆਂ ਪੈਂਦੀਆਂ ਜੀ। ਤਾਂ ਕਰਕੇ ਵੀ ਇਹ ਕੰਮ ਨਾ ਕਰਿਆ ਕਰੋ ਗੁਰਦੁਆਰਿਆਂ ਜਾ ਕੇ, ਕੁੜੀਆਂ ਵੀ ਤੇ ਮੁੰਡੇ। ਹੂੰ ਬਾਅਦ ਬਾਹਲੇ ਕਈ ਬੰਦੇ ਦੇ ਗੁਰਦੁਆਰਿਆਂ ਜਾਂਦੇ ਇਹ ਕੰਮ ਨੂੰ ਆ, ਅਸੀਂ ਆਹ ਕੰਮ ਕਰਨੇ ਆ, ਪਰ ਗੁਰੂ ਮਹਾਰਾਜ ਹਾਜ਼ਰ ਨਾਜ਼ਰ ਹੁੰਦਾ ਜੀ। ਹੈਂ ਆਪਾਂ ਤੇ ਆ ਗਏ ਜੇ ਪੰਜ ਦਸ ਤੇ ਘਰੇ, ਚਵਾਈ ਦੇ ਟਾਈਮ ਦੇ ਬੰਦੇ ਸਾਡੇ ਕਰਨ ਦੇ ਜੇ ਚਵਾਈ। ਕੱਢਣਾ ਸਮਾਨ ਵਿੱਚੋਂ ਹੈਂ,
ਕੱਢ ਲਓ, ਕੱਢ ਲਓ। ਕੀ ਲੈਣਾ ਤੂੰ
ਲਿਆਓ ਵੀ ਕੱਢ ਹੀ ਲਈਏ। ਇੱਕ ਆਹ ਲਿਆਂਦੀ ਹੈ ਪੇਟੀ ਤੇ ਇੱਕ ਆਹ ਆਹ ਝਬਾਲੋਂ ਲਿਆ, ਆਹ ਆਇਆ ਇਹ ਦੂਰੋਂ। ਦੂਜੀ ਮਿਰਚ ਅੰਦਰ ਹੀ ਕੋਈ ਕੱਢੀ। ਜਿਹੜੇ ਇਹ ਕੰਮ ਸਾਡੇ ਭਰਾ ਆ, ਸਾਡੀਆਂ ਵੀਡੀਓ ਵੇਖੋ, ਗਾਣੇ ਸ਼ੇਅਰ ਕਰੋ, ਇਹ ਇਹਨਾਂ ਕਰਕੇ ਆਪਾਂ ਚੜ੍ਹੇ ਹੁੰਦੇ ਆ। ਤਾਂ ਕਰਕੇ ਵੀ ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰਿਆ ਕਰੋ ਮੇਰੇ ਭਰਾ। ਬਾਕੀ ਚਲੋ ਵੀ ਜੱਟੋ ਆ ਗਏ ਘਰੇ, ਲਾ ਕੇ ਲੀੜਾ ਲੱਤਾ ਤੇ ਮੁੰਡੇ ਚੋਂਦੇ ਗਾਵਾਂ ਨਾਲ ਚਵਾਈਏ, ਮਿਲਦੇ ਆ ਜਾਓ ਗਾੜੀ। ਚੱਲਣ ਦਿਆ ਜੇ ਕੰਮ ਗਾਵਾਂ ਦਾ, ਯੋਰਾਂ ਸ਼ੋਰਾਂ ਜੀ ਮੁੰਡੇ ਚੋਂਦੇ ਜੇ। ਬੱਲੇ ਸਾਹਿਬ, ਹੋਰ ਠੀਕ ਠਾਕ? ਵੇਖੇ ਕੋਟੀ ਗਈ ਰੋੜੀ ਤੋਤਾ ਨੀ ਟਰੈਕਟਰ। ਹੇ ਚਲੋ ਇਹਨੂੰ ਗਾਂਹ ਜਾਣ ਦੇ ਭਾਵੇਂ। ਆਹੋ ਗਾੜੀ ਬੂਹਾ ਹੀ ਖੁੱਲਾ। ਕੀ ਆ ਦੱਸੀ?
ਤੇ ਰੀਤੇ ਨਾ ਗਾਂ ਤੋਂ ਤੇ ਰੀਤੇ ਨਾ ਰੱਖਦਾ ਜਾਂਦਾ ਬੱਚਾ ਘਰੇ ਵੀ ਇਦਾਂ ਕਰਦਾ ਜਾਂਦਾ ਸੀ।
ਹਾਂ ਘਰੇ ਵੀ ਜਾ ਓਏ, ਮੈਂ ਕਿਹਾ ਬੇਇੱਜ਼ਤੀ ਕਰਾ ਲਈ ਬਾਗੇ ਤੋਂ। ਹੈਂ ਓਏ ਚੱਲ ਠੀਕ ਆ। ਲੱਗ ਗਈਆਂ ਐਨਕਾਂ ਤੇ ਚੜ੍ਹਦੀ ਕਲਾ ਹੋ ਗਈ ਤੇ ਚੜ੍ਹਦੀ ਕਲਾ ਹੋ ਜੂਗੀ। ਆ ਗੱਲ ਪਰੇ ਹੋ।
ਉਹ ਇਹਨੂੰ ਖੋਲ ਲੋ, ਖੋਲਦਾ ਕੀ
ਇਹ ਐਦਾਂ ਖਲੋਗੀ ਇਹ?
ਇਹ ਜਾਂਦੀ ਨਹੀਂ ਕਿਸੇ ਬੰਨੇ।
ਹੈਂ
ਇਹਦੇ ਨਾਲ ਲੱਗਣੀ ਚਾਹੀਦੀ ਯਾਰ, ਇੰਨੀ ਖੁੱਲੀ ਡੁੱਲੀ ਆ। ਮੈਂ ਦੂਜਾ ਮੈਂ ਐਸ ਪੀ ਜੀ ਕਮਾਂਡੋ।
ਫਰੇਮ ਨਿੱਕੀ ਨਹੀਂ ਵੜੀ।
ਨਾ ਉਹ ਸੈੱਟ ਕਰ।
ਹੁਣ
ਲੋ ਯਾ ਆ ਜਿਹੜੀ ਪਰੇ
ਕਰੂਬੀ ਗਲਾਂ 'ਚ ਨਹੀਂ ਵੜਨੀ ਇਦਾਂ। ਗਾਂ ਸਾਡੀ ਬਹੁਤ ਭੋਲੀ ਆ, ਭੋਲੀ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋਏ ਮੁੰਡੇ।
ਓਏ ਲਿਆ।
ਐ ਨੂੰ ਖੋਲ ਮੀਤ ਇਹਨੂੰ। ਕੀ ਬਣ ਗਿਆ ਏ? ਕਿੱਧਰ ਜਾਵਾਂ ਦੀ?
ਨਹੀਂ ਨਹੀਂ, ਕੱਲੀ ਨੇ ਨਹੀਂ ਏਦਾਂ ਬਹਿਣਾ, ਕੱਲੀ ਨੇ ਇੱਥੇ ਬਹਿ ਜਾਣਾ।
ਮੈਂ ਸਾਰੀਆਂ ਹੀ ਨਾ ਇਦਾਂ ਕਰਨਾ।
ਆਇਆ ਬਹੂ, ਉਹ ਰਹਿਣ ਦੇ, ਨਾ ਛੇੜ। ਮੈਂ ਨਾ ਬਾਅਦ ਨੂੰ ਵੇਖਣਾ।
ਬਹਿ ਜਾ, ਬਹਿ ਜਾ ਹੁਣ।
ਏਦਾਂ ਫੋਸ ਹੋਣਾ ਵਿੱਚ।
ਸਿੱਟ ਹੋ ਜੋ, ਸਿੱਟ। ਏਦਾਂ ਸਾਰੀਆਂ ਹੋ ਜਾ ਕਰਨੀਆਂ। ਬਹਿ ਜਾ, ਤੇਰੇ ਵੱਲ ਵੇਖਣ ਦੇ ਚਾਰ ਜਾਣੇ। ਲਿਆਓ ਫਿਰ ਕੱਢੋ।
ਮੈਂ ਵੇਖ ਲਈ ਨੂੰ ਬਹਿ ਨਹੀਂ।
ਹਜੇ ਨਹੀਂ ਵੀ ਇਹਦੇ ਨੇ ਬਹਿਣਾ,
ਬਹਿ ਜਾਣਾ। ਨਹੀਂ ਬੈਗ ਨਹੀਂ ਇਹਨੇ ਬਹਿਣਾ।
ਉਹ ਬੜੀ ਭੈੜੀ ਇਹਨੇ।
ਆ ਜਾ ਦਸ ਮਿੰਟ ਇੱਧਰ ਆ ਜਾ।
ਹਜੇ ਨਹੀਂ। ਕੀ
ਜੇ ਚੱਲਿਆ ਕਾਲਾ ਜਿਹਾ ਚੀਰਿਆ ਹੁੰਦਾ। ਚੱਲ ਰਹਿਣ ਦੇ, ਨਿਕਲ ਲੈਣ ਦੇ।
ਲਿਆਓ ਬਾਹਰ ਕੱਢੋ। ਪੱਖੇ ਦਾ ਇਹ ਚੱਲਣ ਤੇ ਗਾਵਾਂ ਰਮਾਨ ਨਾਲ ਖਲੋਤੀਆਂ ਜੀ। ਆਹੋ ਬਾਹਰ ਆਈਆਂ ਆ, ਨਹੀਂ ਬਾਹਰ ਆਈਆਂ, ਇਹਨਾਂ ਇੱਕੋ ਬਾਹਰ ਆਣ ਕੇ ਬੈਠੀ ਆ। ਓਏ ਗੱਲ ਲੱਗੇ ਜੇ ਝੋਟੇ ਵਿਕਿਆ ਧੋਤਾ ਨਹੀਂ ਬਾਊ, ਵੇਖ ਲਾ ਕੇਰੀ ਆਉਣ ਲੱਗੀ
ਉਹ ਮੈਂ ਕਿਹਾ ਜਦੋਂ ਜਾਣਾ ਆਪਾਂ ਧੋਣਾ ਨਾ ਧੋਵਾਂਗੇ, ਘਰੇ ਧੋਵਾਂਗੇ ਇਹਨੂੰ ਵਧੀਆ ਤਰੀਕੇ ਨਾਲ।
ਜਾਣਾ। ਕਰੋ ਚੈੱਕ ਮਾਹੌਲ ਓਕੇ ਨਾ ਪੂਰਾ।
ਪੂਰਾ ਚੜਨਾ ਨਹੀਂ।
ਪੈਰ ਹੀ ਭਾਇਆ ਇਹਨੂੰ ਮਿੱਟੀ ਦੀ ਬੋਰੀਆਂ ਸੌਖਾ ਖੜੇਗਾ ਧੂਗੇ। ਕਿੱਡਾ ਭਾਊ ਈ,
ਚੱਲ ਪਾ ਫੋਰ ਦਾ ਫੋਰ ਪਾ।
ਕਿੱਡਾ ਭਾਊ। ਕਰਦੇ ਆ ਇੰਨੇ ਨਾਲ ਵਲੌਗ ਦੀ ਸਮਾਪਤੀ। ਹੁਣ ਤੁਹਾਨੂੰ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਬਾਕੀ ਚੈਨਲ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਕਰਦੀ ਆਪਾਂ ਬਲਬ ਵੀ ਬੰਦ। ਓ ਸ਼ਾਬਾਸ਼।